Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਦੇ ਹਾਂ, ਜਿਸ ਤਰ੍ਹਾਂ ਕਿ MASTER CADRE, UGC, LECTURER, DSSSB, TGT, ਕੋਈ ਵੀ ਐਗਜ਼ਾਮ ਦੀ ਅਗਰ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਇਹ ਵਾਲੇ ਸੈਸ਼ਨ ਤੁਹਾਡੇ ਲਈ ਇੰਪੋਰਟੈਂਟ ਰਹਿਣਗੇ। ਓਕੇ ਜੀ, ਤੇ ਇਹ ਵਾਲੇ ਸੈਸ਼ਨ ਦੇ ਵਿੱਚ ਅਸੀਂ ਹਰ ਰੋਜ਼ ਜਿਹੜੀ ਲਾਈਵ ਕਲਾਸ ਕਰਦੇ ਹਾਂ, ਉਹ ਸ਼ਾਮ ਨੂੰ 9 ਵਜੇ ਕਰੀਦੀ ਹੈ, ਜਿੱਥੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਵੈਰੀ ਇੰਪੋਰਟੈਂਟ ਕੁਐਸਚਨਸ ਦੀ, ਯਾਨੀ ਮਹੱਤਵਪੂਰਨ ਪ੍ਰਸ਼ਨਾਂ ਦੀ ਇੱਕ ਲੜੀ ਸਟਾਰਟ ਕੀਤੀ ਹੋਈ ਹੈ। ਠੀਕ ਜੀ, ਹਾਂਜੀ, ਜਿਸ ਦੇ ਵਿੱਚ ਅਸੀਂ ਕਰੀਬਨ ਕਰੀਬਨ 650 ਪ੍ਰਸ਼ਨ ਕਵਰ ਕਰਨੇ ਨੇ, ਜੋ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਲੋਕਧਾਰਾ ਵਾਲੇ ਟੌਪਿਕ ਦੇ ਨਾਲ ਜੋੜਨਗੇ ਤੁਹਾਨੂੰ। ਔਰ ਇਹ ਵਾਲਾ ਜਿਹੜਾ ਚੈਪਟਰ ਹੈ ਜਾਂ ਇਹ ਪਾਰਟਿਕੂਲਰ ਜਿਹੜਾ ਟੌਪਿਕ ਹੈ, ਇਹ ਤੁਹਾਡੇ ਪੰਜਾਬੀ ਦੇ ਹਰ ਇੱਕ ਪੇਪਰ ਦੇ ਵਿੱਚ ਆਉਂਦਾ ਹੈ। ਚਾਹੇ ਤੁਸੀਂ ETT ਦਾ ਲੈਵਲ ਲੈ ਲਓ, ਚਾਹੇ ਤੁਸੀਂ PCS and UGC the level ਲੈ ਲਓ, ਹਰ ਇੱਕ ਪੇਪਰ ਦੇ ਵਿੱਚ ਤੁਹਾਨੂੰ ਇਸ ਪਾਰਟਿਕੂਲਰ ਟੌਪਿਕ ਦੇ ਵਿੱਚੋਂ ਦੀ ਪ੍ਰਸ਼ਨ ਮਿਲ ਜਾਣਗੇ। ਠੀਕ ਹੈ, ਇਸ ਕਰਕੇ ਕੋਈ ਵੀ ਵਿਦਿਆਰਥੀ ਇਸ ਲੜੀ ਨੂੰ ਇੱਕ ਦਿਨ ਵੀ ਮਿਸ ਨਾ ਕਰਨਾ, ਕਿਉਂਕਿ ਇਹਦੇ ਵਿੱਚੋਂ ਤੁਹਾਡੇ ਪੇਪਰ ਦੇ ਵਿੱਚ ਤੁਹਾਨੂੰ 4 ਤੋਂ 5 ਪ੍ਰਸ਼ਨ ਫੋਰ ਸ਼ੋਰ ਮਿਲ ਜਾਣਗੇ, ਜਦੋਂ ਤੱਕ ਸਾਡੀ ਇਹ ਵਾਲੀ ਪੂਰੀ ਦੀ ਪੂਰੀ ਸੀਰੀਜ਼ ਖਤਮ ਹੋਏਗੀ। ਓਕੇ ਜੀ, ਤੇ ਜੇਕਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਕਿਸੇ ਵੀ ਤਰੀਕੇ ਦੇ ਨਾਲ ਹਿਸਟਰੀ ਦੀ, ਪੋਲੀਟੀਕਲ ਸਾਇੰਸ ਦੀ ਜਾਂ ਪੰਜਾਬੀ ਦੀ ਤਿਆਰੀ ਕਰਨਾ ਚਾਹੁੰਦਾ ਹੈ ਔਰ ਉਹ ਚਾਹੁੰਦਾ ਹੈ ਕਿ ਲੈਵਲ ਇਸ ਤਰੀਕੇ ਦਾ ਹੋਏ ਕਿ ਪੇਪਰ ਕੋਈ ਵੀ ਆ ਜਾਏ, ਸਾਨੂੰ ਇਹ ਨਾ ਲੱਗੇ ਜੀ ਆਊਟ ਆਫ ਸਿਲੇਬਸ ਹੈ, ਇਹ ਤਾਂ ਪੜ੍ਹਿਆ ਨਹੀਂ ਹੋਇਆ, ਇਸ ਬਾਰੇ ਤਾਂ ਸੁਣਿਆ ਨਹੀਂ ਹੋਇਆ, ਐਦਾਂ ਦੀ ਫੀਲਿੰਗ ਨਾ ਆਏ, ਤਾਂ ਤੁਸੀਂ ਥਿਅਰੀ ਬੈਚ ਜੁਆਇਨ ਕਰਨ ਦੇ ਲਈ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ ਆ 6280492562। ਠੀਕ ਹੈ ਜੀ, ਇਹ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਪਾਓਗੇ। ਐਂਡ ਇਸ ਤੋਂ ਬਿਨਾ ਅਗਰ ਤੁਸੀਂ ਸਾਡੀਆਂ YouTube ਦੀਆਂ ਕਲਾਸਿਸ ਦੀ ਕੋਈ ਵੀ ਅਪਡੇਟ ਲੈਣੀ ਹੈ ਤਾਂ Telegram ਦਾ ਗਰੁੱਪ ਯਾਦ ਦੇ ਨਾਲ ਤੇ ਜ਼ਰੂਰ ਜੁਆਇਨ ਕਰ ਲਓ। ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ Telegram ਦਾ ਲਿੰਕ ਦਿੱਤਾ ਹੋਇਆ, ਤੁਸੀਂ ਉਹਦੇ ਤੋਂ ਜੁਆਇਨ ਕਰ ਲੈਣਾ। ਤੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਤਿੰਨ ਲਿੰਕ ਹੋਰ ਮਿਲਣਗੇ, ਤਿੰਨੋਂ ਦੇ ਤਿੰਨੋਂ ਲਿੰਕ ਮੈਰਾਥਨ ਦੇ ਹੈਗੇ ਨੇ। ਜਿਹੜੇ ਵੀ ਵਿਦਿਆਰਥੀ ਹਾਲ ਫਿਲਹਾਲ ਦੇ ਵਿੱਚ ਆਪਣੇ ਪੰਜਾਬੀ ਦਾ ਪੇਪਰ ਦੇਣ ਜਾ ਰਹੇ ਹੈ, ਉਹਨਾਂ ਦੇ ਲਈ ਇਹ ਤਿੰਨੋਂ ਹੀ ਜਿਹੜੀਆਂ ਕਲਾਸਾਂ ਰਿਵੀਜ਼ਨ ਦੇ ਪਰਪਸ ਦੇ ਨਾਲ ਬਣਾਈਆਂ ਗਈਆਂ, ਜਿਨ੍ਹਾਂ ਦਾ ਟੋਟਲ ਅਗਰ ਤਿੰਨਾਂ ਕਲਾਸਾਂ ਦਾ ਟਾਈਮ ਮਿਲਾਓਗੇ ਤਾਂ 17 ਤੋਂ 18 ਘੰਟੇ ਬਣਦਾ ਹੈ।
ਔਰ ਇਹ 17 ਤੋਂ 18 ਘੰਟੇ ਜਿਹੜੇ ਤੁਸੀਂ ਲਗਾਓਗੇ, ਇਹ ਤੁਹਾਡੀ ਇੱਕ ਇੱਕ ਸਾਹਿਤਕਾਰ ਦੀ, ਪੂਰੀ ਵਿਆਕਰਨ ਦੀ, ਪੰਜਾਬੀ ਸੱਭਿਆਚਾਰ ਦੀ ਰਿਵੀਜ਼ਨ ਕਰਵਾ ਦੇਣਗੇ। ਓਕੇ, ਤੇ ਤੁਹਾਨੂੰ ਯਾਦ ਰਹੇਗਾ ਤੁਸੀਂ ਕੋਈ ਕਲਾਸ ਲਗਾਈ ਸੀ। ਇਸ ਕਰਕੇ ਇਹ ਤਿੰਨੋਂ ਦੇ ਤਿੰਨੋਂ ਲਿੰਕ ਜਿਹੜੇ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ ਨੇ, ਜ਼ਰੂਰ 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 ਦੇਖ ਲੈਣਾ। ਓਕੇ, ਤੇ 1 ਤਰੀਕ ਤੋਂ ਬਾਅਦ ਦੇਖਦੇ ਹਾਂ, ਲਾਈਕ ਜਿਵੇਂ ਹੀ ਸਾਡੀ ਇਹ ਜੂਨ ਦੀ ਮਤਲਬ ਇਲੈਕਸ਼ਨਸ ਹੋ ਜਾਂਦੇ ਆ, ਉਸ ਤੋਂ ਬਾਅਦ ਆਪਾਂ ਹੋਪ ਕਰ ਰਹੇ ਹਾਂ ਕਿ MASTER CADRE ਦੀ ਜਿਹੜੀ ਐਡ ਹੈਗੀ ਹੈ ਜਲਦੀ ਆਊਗੀ, ਠੀਕ ਹੈ। ਉਹਦੇ ਲਈ ਸਾਰਿਆਂ ਨੂੰ ਆਲ ਦਾ ਬੈਸਟ, ਪਰਮਾਤਮਾ ਕਰੇ ਜਲਦੀ ਆਏ। ਐਂਡ ਹੁਣ ਆਪਾਂ ਸਟਾਰਟ ਕਰਾਂਗੇ ਜੀ ਅੱਜ ਦਾ ਸੈਸ਼ਨ। ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਅਗਲਾ ਸੱਤਵਾਂ ਟੌਪਿਕ ਕਰਨਾ ਹੈ, ਯਾਨੀ 6 ਕਲਾਸਾਂ ਅਸੀਂ ਸੱਭਿਆਚਾਰ ਤੇ ਲੋਕਧਾਰਾ ਦੀਆਂ ਆਲਰੇਡੀ ਲਗਾ ਚੁੱਕੇ ਹਾਂ, ਠੀਕ ਹੈ ਜੀ। ਸ਼ੁਰੂ ਕਰਦੇ ਹਾਂ ਫਿਰ ਅੱਜ ਦੇ ਲੈਕਚਰ ਦੇ ਵਿੱਚ। ਸਭ ਤੋਂ ਪਹਿਲਾ ਪ੍ਰਸ਼ਨ ਦੇਖੋ, ਬਸੰਤ ਪੰਚਮੀ ਦਾ ਤਿਉਹਾਰ ਕਿਸ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ? ਚੇਤ, ਮਾਘ, ਫੱਗਣ, ਅੱਸੂ। ਉੱਤਰ ਕਰਨਾ ਹੈ ਜੀ ਤੁਸੀਂ ਪਹਿਲੇ ਪ੍ਰਸ਼ਨ ਦੇ ਲਈ। ਜਿਵੇਂ ਹੀ ਪ੍ਰਸ਼ਨ ਤੁਹਾਡੀ ਸਕਰੀਨ ਤੇ ਆਉਂਦਾ ਹੈ, ਉਵੇਂ ਹੀ ਤੁਸੀਂ ਉੱਤਰ ਕਰ ਦੇਣਾ ਹੈ, ਠੀਕ ਹੈ ਜੀ। ਤਾਂ ਦੱਸੋ ਜੀ, ਪਹਿਲੇ ਪ੍ਰਸ਼ਨ ਦੇ ਲਈ ਕੀ ਉੱਤਰ ਹੋਏਗਾ? ਬਸੰਤ ਪੰਚਮੀ ਦੇ ਤਿਉਹਾਰ ਦੇ ਬਾਰੇ ਵਿੱਚ ਕਿਹੜਾ ਮਹੀਨਾ ਆਏਗਾ? ਔਰ ਜਲਦੀ ਤੋਂ ਜਲਦੀ ਸੈਸ਼ਨ ਨੂੰ ਆਪਣੇ ਆਪਣੇ ਫਰੈਂਡਸ ਐਂਡ ਫੈਮਿਲੀਜ਼ ਦੇ ਨਾਲ ਸ਼ੇਅਰ ਕਰੋ। ਜੇਕਰ ਤੁਹਾਨੂੰ ਇਸ ਚੈਨਲ ਦੇ ਉੱਪਰ ਆਂਦੇ ਹੋਏ ਕੰਟੈਂਟ ਚੰਗੇ ਲੱਗਦੇ ਆ, ਜੇ ਤੁਹਾਨੂੰ ਮਤਲਬ ਕੰਟੈਂਟ ਚੰਗਾ ਲੱਗਦਾ ਹੈ, ਸੈਸ਼ਨ ਚੰਗੇ ਲੱਗਦੇ ਆ, ਪਿਛਲੇ 6 ਲੈਕਚਰ ਤੁਸੀਂ ਦੇਖੇ ਹੀ ਹੋਣਗੇ, ਤਾਂ ਤੁਸੀਂ ਲੈਕਚਰ ਨੂੰ ਜ਼ਰੂਰ ਲਾਈਕ ਕਰਿਆ ਕਰੋ ਬੱਚਾ। ਇਹਦੇ ਨਾਲ ਨਾ ਮੋਟੀਵੇਸ਼ਨ ਵੀ ਮਿਲਦੀ ਹੈ ਤੇ ਨਾਲ ਦੇ ਨਾਲ ਚੈਨਲ ਨੂੰ ਇੱਕ ਗਰੋਥ ਵੀ ਮਿਲਦੀ ਹੈ, ਠੀਕ ਹੈ। ਤੇ I think ਤੁਸੀਂ ਇੰਨਾ ਤਾਂ ਕਰ ਹੀ ਸਕਦੇ ਹੋ ਗਰੋਥ ਦੇ ਲਈ, ਜਸਟ ਇੱਕ ਕਲਿੱਕ ਕਰਕੇ ਲਾਈਕ ਕਰ ਸਕਦੇ ਹੋ ਐਂਡ ਆਪਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਦਿਆ ਕਰੋ, ਠੀਕ ਹੈ। ਓਕੇ, ਪਹਿਲੇ ਦੇ ਲਈ ਕੀ ਉੱਤਰ ਆ ਰਿਹਾ ਹੈ ਜੀ? ਬੀ ਔਰ ਸੀ, ਦੋ ਉੱਤਰ ਆਏ ਨੇ। ਓਕੇ, ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ, ਯਾਨੀ ਕਿ ਮਾਘ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਓਕੇ, ਅੱਗੇ ਦੇਖਦੇ ਹਾਂ ਜੀ ਸਾਡਾ ਦੂਸਰਾ ਪ੍ਰਸ਼ਨ। ਅੰਮ੍ਰਿਤਾ ਸ਼ੇਰਗਿੱਲ ਇਹ ਕੌਣ ਨੇ ਜੀ? ਕਵਿੱਤਰੀ, ਲੇਖਿਕਾ, ਚਿੱਤਰਕਾਰ ਜਾਂ ਫਿਰ ਗਾਇਕ? ਅੰਮ੍ਰਿਤਾ ਸ਼ੇਰਗਿੱਲ ਇਹ ਕਿਹੜੇ ਫੀਲਡ ਦੇ ਨਾਲ ਰਿਲੇਟ ਕਰਦੇ ਨੇ? ਬੱਚਾ, ਕਈ ਵਾਰੀ ਸਾਨੂੰ ਲੱਗਦਾ ਹੈ ਕਿ ਸਾਨੂੰ ਪ੍ਰਸ਼ਨ ਆਉਂਦਾ ਹੈ ਕਿਉਂਕਿ ਬੜਾ ਸਿੰਪਲ ਹੈ, ਬਟ ਸਾਨੂੰ ਕਈ ਵਾਰੀ ਆਉਂਦਾ ਪ੍ਰਸ਼ਨ ਵੀ ਅਸੀਂ ਭੁੱਲ ਜਾਂਦੇ ਹਾਂ, ਹਨਾ? ਤੇ ਇਹ ਤੁਹਾਡੇ ਲਈ ਜਦੋਂ ਆਪਾਂ ਮੌਕ ਟੈਸਟ ਇਹ ਵਾਲੇ ਇਹਨਾਂ ਦਿਨਾਂ ਵਿੱਚ ਕਰਦੇ ਪਏ ਆ ਨਾ, ਇਹ ਤੁਹਾਡੇ ਲਈ ਤਾਂ ਵੀ ਇੰਪੋਰਟੈਂਟ ਰਹਿਣਗੇ, ਤੁਹਾਡਾ ਕੌਨਫੀਡੈਂਸ ਵੀ ਬੂਸਟ ਹੋਏਗਾ, ਤੁਹਾਨੂੰ ਇੰਪੋਰਟੈਂਟ ਕੁਐਸਚਨਸ ਵੀ ਮਿਲ ਜਾਣਗੇ। ਔਰ ਇਹ ਸੀਰੀਜ਼ ਦੇ ਵਿੱਚੋਂ ਪਿਛਲੇ ਸਾਲਾਂ ਦੇ ਵਿੱਚ ਪ੍ਰਸ਼ਨ ਪੁੱਛੇ ਜਾ ਵੀ ਚੁੱਕੇ ਨੇ। ਦੂਸਰੇ ਲਈ ਤੁਹਾਡਾ ਸੀ ਉੱਤਰ ਆ ਰਿਹਾ ਹੈ, ਯਾਨੀ ਕਿ ਚਿੱਤਰਕਾਰ, ਬਿਲਕੁਲ ਸਹੀ ਉੱਤਰ ਹੈ ਜੀ, ਇਸ ਦਾ ਉੱਤਰ ਸੀ ਆਏਗਾ। Very good. ਅੱਗੇ ਜੀ ਤੀਸਰਾ ਪ੍ਰਸ਼ਨ, ਜਰਗ ਦਾ ਮੇਲਾ ਕਿਹੜੇ ਮਹੀਨੇ ਦੇ ਵਿੱਚ ਲੱਗਦਾ ਹੈ? ਹਾਂਜੀ ਜੀ, ਜੇਠ, ਚੇਤਰ, ਫੱਗਣ, ਹਾੜ। ਜਰਗ ਦਾ ਮੇਲਾ ਕਿਸ ਮਹੀਨੇ ਦੇ ਵਿੱਚ ਲੱਗਦਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ। ਔਰ ਪਲੀਜ਼ ਬੱਚਾ, ਪੂਰੇ 9 ਵਜੇ ਸੈਸ਼ਨ ਨੂੰ ਜੁਆਇਨ ਜ਼ਰੂਰ ਕਰ ਲਿਆ ਕਰੋ, ਠੀਕ ਹੈ? ਲੇਟ ਨਾ ਹੋਇਆ ਕਰੋ। ਉਹਦੇ ਨਾਲ ਫਿਰ ਤੁਹਾਨੂੰ ਪਤਾ ਹੀ ਨਹੀਂ ਚੱਲਣਾ ਕਿ ਅੱਜ ਦੇ ਲੈਸਨ ਦੇ ਵਿੱਚੋਂ ਦੀ ਤੁਹਾਡੇ ਕਿੰਨੇ ਮਾਰਕਸ ਆਏ ਐਕਚੁਅਲ 'ਚ, ਹਨਾ? ਓਕੇ, ਪਲੀਜ਼ ਕੁਐਸਚਨ the number ਜ਼ਰੂਰ ਮੈਂਸ਼ਨ ਕਰੋ ਇਸ ਦੇ ਨਾਲ ਨਾਲ। 3 ਦਾ ਬੀ ਉੱਤਰ ਆਇਆ, ਯਾਨੀ ਕਿ ਚੇਤਰ, ਬਿਲਕੁਲ ਠੀਕ ਉੱਤਰ। ਅੱਗੇ ਦੇਖਦੇ ਹਾਂ ਜੀ ਸਾਡਾ ਚੌਥਾ ਪ੍ਰਸ਼ਨ। ਤੀਆਂ ਦਾ ਤਿਉਹਾਰ ਹੈ ਵਿਆਹੀਆਂ ਇਸਤਰੀਆਂ ਦਾ, ਕੁਆਰੀਆਂ ਕੁੜੀਆਂ ਦਾ, ਪੇਂਡੂ ਕੁੜੀਆਂ ਦਾ ਜਾਂ ਫਿਰ ਪੰਜਾਬੀ ਇਸਤਰੀਆਂ ਦਾ? ਹੁਣ ਇਹਦੇ ਵਿੱਚ ਆਪਸ਼ਨ ਦੇਖੋਗੇ, ਬੜੇ ਹੀ ਜ਼ਿਆਦਾ ਨੇੜੇ ਨੇੜੇ ਦੇ ਆਪਸ਼ਨ ਲੱਗਦੇ ਪਏ ਆ, ਇੱਕੋ ਵਰਗੇ ਜੇ ਲੱਗ ਰਹੇ ਨੇ, ਹੈਨਾ? ਤੈਨੂੰ ਉੱਤਰ ਦੇਣ ਲੱਗਿਆਂ ਬਹੁਤ ਧਿਆਨ ਦੇ ਨਾਲ ਉੱਤਰ ਦੇਣਾ ਤੁਸੀਂ ਕਿ ਤੀਆਂ ਦਾ ਤਿਉਹਾਰ ਕਿਹਨਾਂ ਦਾ ਮੰਨਿਆ ਜਾਂਦਾ ਹੈ। ਹਾਂਜੀ ਜੀ, ਕੀ ਉੱਤਰ ਲਗਾ ਰਹੇ ਹੋ ਜੀ ਚੌਥੇ ਪ੍ਰਸ਼ਨ ਦੇ ਲਈ? ਓਕੇ, A ਤੇ B ਤੇ D। Gurdeep Goldy ਜੀ, ਵੈਰੀ ਗੁੱਡ। ਦੀਪੂ ਜੀ, ਐਬਸੋਲੂਟਲੀ ਰਾਈਟ। ਇਹ ਹੈ ਜੀ ਪੰਜਾਬੀ ਇਸਤਰੀਆਂ ਦਾ ਤਿਉਹਾਰ। ਬੱਚੇ, ਤੀਆਂ ਦੇ ਵਿੱਚ ਸਾਰੀਆਂ ਹੀ ਕੁੜੀਆਂ ਜਾਂਦੀਆਂ, ਚਾਹੇ ਵਿਆਹੀਆਂ, ਚਾਹੇ ਕੁਆਰੀਆਂ, ਚਾਹੇ ਪੇਂਡੂ ਨੇ, ਹਨਾ, ਤੀਆਂ ਦਾ ਤਿਉਹਾਰ ਮਨਾਉਂਦੀਆਂ। ਮੈਂ ਤਾਂ ਹੀ ਕਿਹਾ ਸੀ, ਕਈ ਵਾਰੀ ਸਿੰਪਲ ਜਿਹੀ ਚੀਜ਼ ਵੀ ਸਾਨੂੰ ਪਤਾ ਨਹੀਂ ਚੱਲਦੀ ਆਪਸ਼ਨ ਦੇ ਕਰਕੇ, ਰਾਈਟ? ਤਾਂ ਇਸ ਲਈ ਕੋਈ ਵੀ ਸੈਸ਼ਨ ਮਿਸ ਨਾ ਕਰਿਆ ਕਰੋ। ਹਾਂਜੀ, ਪੰਜਵਾਂ ਪ੍ਰਸ਼ਨ ਦੇਖੋ ਜੀ ਅੱਗੇ। ਜਰਗ ਦੇ ਮੇਲੇ ਦਾ ਦੂਸਰਾ ਨਾਮ ਕੀ ਹੈ? ਬੈੜੀਏ ਦਾ ਮੇਲਾ, ਨਾਗ ਪੰਚਮੀ ਦਾ ਮੇਲਾ, ਗੁੱਗੇ ਸ਼ਾਹ ਦਾ ਮੇਲਾ ਜਾਂ ਬਸੰਤ ਦਾ ਮੇਲਾ? ਹਾਂਜੀ, ਦੂਸਰਾ ਨਾਮ ਦੱਸਣਾ ਹੈ ਜਰਗ ਦੇ ਮੇਲੇ ਦੇ ਲਈ। Yes please. Sukhdeep ਜੀ, ਅਗਰ ਮੰਨ ਲਓ ਸਾਨੂੰ ਇੱਥੇ ਆ ਜਾਂਦਾ ਕਿ ਸਾਰੀਆਂ ਇਸਤਰੀਆਂ ਦਾ ਤਿਉਹਾਰ, ਤਾਂ ਅਲੱਗ ਚੀਜ਼ ਸੀ। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ, ਪਹਿਲਾਂ ਆਪਸ਼ਨ ਦੇਖਣਾ ਹੈ, ਆਪਸ਼ਨ ਦੇ ਅਕੋਰਡਿੰਗ ਹੀ ਤੁਸੀਂ ਆਪਣਾ ਆਨਸਰ ਫਰੇਮ ਕਰੋਗੇ। ਓਕੇ, ਪੰਜਵੇਂ ਦੇ ਲਈ ਉੱਤਰ ਡੀ ਆ ਰਿਹਾ ਹੈ, ਯਾਨੀ ਕਿ ਬੈੜੀਏ ਦਾ ਮੇਲਾ, ਬਿਲਕੁਲ ਠੀਕ ਹੈ। ਜੇ ਪ੍ਰਸ਼ਨ ਚੰਗੇ ਲੱਗ ਰਹੇ ਹੈ ਤਾਂ ਸੈਸ਼ਨ ਨੂੰ ਲਾਈਕ ਕਰਨਾ ਨਾ ਭੁੱਲਣਾ। ਅੱਗੇ ਛੇਵਾਂ ਪ੍ਰਸ਼ਨ ਦੇਖੋ। ਹੋਲੇ ਮਹੱਲੇ ਦਾ ਮੇਲਾ ਕਿੱਥੇ ਲੱਗਦਾ ਹੈ? ਦਮਦਮਾ ਸਾਹਿਬ, ਮੁਕਤਸਰ ਸਾਹਿਬ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ। ਹਾਂਜੀ, ਤੇ ਮੈਂ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਦੇ ਰਹੀ ਹਾਂ, ਜਿਹੜੇ ਬੱਚਾ ਇਹ 650 ਪ੍ਰਸ਼ਨ ਕਰ ਜੂਗਾ, ਉਹਦਾ ਸੱਭਿਆਚਾਰ ਤੇ ਲੋਕ ਧਾਰਾ ਵਾਲਾ ਟੌਪਿਕ ਆਲਮੋਸਟ ਕਵਰ ਹੋ ਜਾਊਗਾ, ਠੀਕ ਹੈ? ਪੇਪਰ ਵਿੱਚ ਇਹਦੇ ਚੋਂ ਪ੍ਰਸ਼ਨ ਪੱਕਾ ਮਿਲ ਜਾਣੇ ਆ। ਛੇਵੇਂ ਲਈ ਉੱਤਰ ਸੀ ਆਣਾ ਸ਼ੁਰੂ ਹੋਇਆ, ਯਾਨੀ ਕਿ ਅਨੰਦਪੁਰ ਸਾਹਿਬ, ਹੈ ਨਾ? ਬਿਲਕੁਲ ਠੀਕ ਹੈ, ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ। ਅੱਗੇ ਸੱਤਵਾਂ ਪ੍ਰਸ਼ਨ। ਦੁੱਲਾ ਭੱਟੀ ਦੀ ਕਥਾ ਕਿਸ ਤਿਉਹਾਰ ਦੇ ਸਮੇਂ ਦੁਹਰਾਈ ਜਾਂਦੀ ਹੈ? ਵਿਸਾਖੀ, ਲੋਹੜੀ, ਬਸੰਤ ਪੰਚਮੀ ਜਾਂ ਫਿਰ ਮਾਘੀ? ਉੱਤਰ ਕਰਨਾ ਹੈ ਜੀ, ਦੁੱਲਾ ਭੱਟੀ ਦੀ ਕਥਾ ਕਿਸ ਤਿਉਹਾਰ ਦੇ ਸਮੇਂ ਦੁਹਰਾਈ ਜਾਂਦੀ ਹੈ? ਤੇ ਇਹ ਵਾਲਾ ਪ੍ਰਸ਼ਨ ਮੈਨੂੰ ਪਤਾ ਹੈ ਕਿਸੇ ਦਾ ਵੀ ਗਲਤ ਨਹੀਂ ਹੋਣ ਵਾਲਾ, ਇਹ ਤਾਂ 100% ਠੀਕ ਹੋਊਗਾ।
ਹਾਂਜੀ, ਸੈਸ਼ਨ ਨੂੰ ਆਪਣੇ ਸਟੱਡੀ ਗਰੁੱਪ ਦੇ ਵਿੱਚ ਪਲੀਜ਼ ਨਾਲ ਦੇ ਨਾਲ ਸ਼ੇਅਰ ਕਰਦੇ ਜਾਓ। ਸੱਤਵੇਂ ਦੇ ਲਈ ਉੱਤਰ ਕੀ ਆ ਰਿਹਾ ਹੈ? ਬੀ, ਯਾਨੀ ਕਿ ਲੋਹੜੀ, ਬਿਲਕੁਲ ਠੀਕ ਉੱਤਰ ਹੈ ਜੀ। ਅੱਗੇ ਅੱਠਵਾਂ ਪ੍ਰਸ਼ਨ, ਹੀਰ ਰਾਂਝੇ ਦੀ ਕਹਾਣੀ ਦਾ ਜਿਹੜਾ ਨਾਇਕ ਹੈ, ਯਾਨੀ ਰਾਂਝਾ, ਉਹਦਾ ਅਸਲੀ ਨਾਮ ਕੀ ਸੀ? ਮਜਨੂ, ਸੈਦਾ, ਚੂਚਕ, ਧੀਦੋ। ਹਾਂਜੀ, ਹੀਰ ਰਾਂਝੇ ਦੀ ਕਹਾਣੀ ਦੇ ਨਾਇਕ ਦਾ ਅਸਲੀ ਨਾਮ ਕੀ ਹੈ ਜੀ? ਅੱਠਵੇਂ ਪ੍ਰਸ਼ਨ ਦੇ ਲਈ ਉੱਤਰ। ਸ਼ਾਬਾਸ਼। ਯੈਸ, ਅੱਠਵੇਂ ਦੇ ਲਈ ਡੀ ਉੱਤਰ ਆ ਗਿਆ ਜੀ, ਯਾਨੀ ਕਿ ਧੀਦੋ ਸਹੀ ਉੱਤਰ ਹੈ। Very good. ਅੱਗੇ ਹੈ ਜੀ ਨੌਵਾਂ ਪ੍ਰਸ਼ਨ, ਬਾਲੋ ਮਾਹੀਆ ਕਿਸ ਸਥਾਨ ਦਾ ਪ੍ਰਚਲਿਤ ਰਿਹਾ? ਦੁਆਬੇ ਦਾ, ਲਹਿੰਦੇ ਪੰਜਾਬ ਦਾ, ਮਾਝੇ ਦਾ ਜਾਂ ਫਿਰ ਮਾਲਵੇ ਦੇ ਇਲਾਕੇ ਦਾ? ਹਾਂਜੀ, ਬਾਲੋ ਮਾਹੀਆ ਕਿੱਥੋਂ ਦਾ ਪ੍ਰਚਲਿਤ ਰਿਹਾ? ਨੌਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ? ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ। ਚਲੋ ਬੱਚਾ, ਵੈਰੀ ਗੁੱਡ। ਐਂਡ ਜਿਵੇਂ ਇਸ ਟਾਈਮ 40 ਬੱਚੇ ਲਾਈਵ ਨੇ ਨਾ, ਸਾਰੇ ਦੇ ਸਾਰੇ ਆਪਣੇ ਆਨਸਰ ਨੂੰ ਜ਼ਰੂਰ ਕਰਿਆ ਕਰੋ, ਠੀਕ ਹੈ? ਸਿਰਫ ਸੁਣਨਾ ਨਹੀਂ ਹੈ ਬੈਠ ਕੇ। ਅੱਠਵੇਂ ਦੇ ਲਈ ਕੀ ਉੱਤਰ ਆ ਰਿਹਾ? ਨੌਵੇਂ ਦੇ ਲਈ ਬੀ, ਵੈਰੀ ਗੁੱਡ, ਯਾਨੀ ਕਿ ਲਹਿੰਦਾ ਪੰਜਾਬ। ਸ਼ਾਬਾਸ਼। ਅੱਗੇ ਦੇਖਦੇ ਹਾਂ ਜੀ 10ਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਹੜਾ ਪੰਜਾਬੀ ਲੋਕ ਨਾਚ ਨਹੀਂ ਹੈ? ਗਿੱਧਾ, ਔਂਸੀ, ਸੰਮੀ, ਭੰਗੜਾ। ਜੀ, ਉੱਤਰ ਕਰਨਾ ਹੈ ਹੁਣ ਤੁਸੀਂ 10ਵੇਂ ਪ੍ਰਸ਼ਨ ਦੇ ਲਈ ਕਿ ਕਿਹੜਾ ਪੰਜਾਬੀ ਲੋਕ ਨਾਚ ਨਹੀਂ ਹੈ। ਇਹ ਤਾਂ ਵੈਸੇ ਮੈਨੂੰ ਪਤਾ ਹੈ ਸਾਰਿਆਂ ਨੇ ਕਰ ਹੀ ਜਾਣਾ ਹੈ ਉੱਤਰ, ਇਹ ਤਾਂ ਗਲਤ ਹੋਣ ਦੇ ਚਾਂਸਸ ਹੀ ਨਹੀਂ ਹੈ ਜੀ। ਅੱਛਾ, ਇਸ ਵਾਰੀ ਸਾਰੇ ਵਿਦਿਆਰਥੀ, ਜਿਹੜਾ ਤੁਹਾਡਾ ਪੇਪਰ ਹੈ ਨਾ, ਪਲੀਜ਼ ਸੁਰਜੀਤ ਪਾਤਰ ਜੀ ਦੇ ਬਾਰੇ ਵਿੱਚ ਬਹੁਤ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹ ਆਪਾਂ ਨੂੰ ਸਾਰਿਆਂ ਨੂੰ ਛੱਡ ਕੇ ਜਾ ਚੁੱਕੇ ਨੇ, ਹੈ ਨਾ ਜੀ? ਤੇ ਇਸ ਕਰਕੇ ਉਹਨਾਂ ਦੇ ਪਾਰਟਿਕੂਲਰ ਲੈਸਨ ਦੇ ਵਿੱਚੋਂ ਦੀ ਤੁਹਾਨੂੰ ਪ੍ਰਸ਼ਨ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਨੇ, ਓਕੇ? ਇਸ ਕਰਕੇ ਪਲੀਜ਼ ਕੋਸ਼ਿਸ਼ ਕਰਨਾ ਕਿ ਸੁਰਜੀਤ ਪਾਤਰ ਨੂੰ ਜਿੰਨਾ ਤੁਸੀਂ ਪੜ੍ਹ ਕੇ ਜਾਣਾ ਸੀ, ਉਹਦੇ ਨਾਲੋਂ ਵੀ ਜ਼ਿਆਦਾ ਡਿਟੇਲ ਵਿੱਚ ਪੜ੍ਹ ਕੇ ਜਾਇਓ, ਠੀਕ ਹੈ? ਓਕੇ, ਹਾਂਜੀ, ਤਾਂ ਇਸ ਦਾ ਉੱਤਰ 10ਵੇਂ ਦੇ ਲਈ ਤੁਸੀਂ ਔਂਸੀ ਲਗਾ ਰਹੇ ਹੋ, ਯਾਨੀ ਕਿ ਬੀ ਬਿਲਕੁਲ ਸਹੀ ਉੱਤਰ ਹੈ। ਅੱਗੇ ਦੇਖਦੇ ਹਾਂ ਜੀ 11ਵਾਂ ਪ੍ਰਸ਼ਨ, ਪੰਜਾਬ ਦੀ ਲੋਕਧਾਰਾ ਪੁਸਤਕ ਹੈ, ਇਸ ਦੀ ਰਚਨਾ ਕਿਸ ਨੇ ਕੀਤੀ? ਮਹਿੰਦਰ ਸਿੰਘ ਰੰਧਾਵਾ, ਸੌਰੀ, ਕਰਨੈਲ ਸਿੰਘ, ਦਵਿੰਦਰ ਸਤਿਆਰਥੀ, ਸੋਹਿੰਦਰ ਸਿੰਘ ਵਣਜਾਰਾ ਬੇਦੀ।
ਹਾਂਜੀ, ਪੰਜਾਬ ਦੀ ਲੋਕਧਾਰਾ ਪੁਸਤਕ ਇਹਦੀ ਰਚਨਾ ਕਿਹਨਾਂ ਨੇ ਕੀਤੀ? Yes, he was just a gem. 11ਵੀਂ ਦੇ ਲਈ ਤੁਹਾਡਾ ਉੱਤਰ ਆ ਰਿਹਾ ਜੀ ਏ ਔਰ ਡੀ, ਵੈਰੀ ਗੁੱਡ। ਜਿਨ੍ਹਾਂ ਨੇ ਵੀ ਸੋਹਿੰਦਰ ਸਿੰਘ ਵਣਜਾਰਾ ਬੇਦੀ ਉੱਤਰ ਕਰ ਦਿੱਤਾ ਆ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਅੱਗੇ 12ਵਾਂ, ਰਾਤ ਨੂੰ ਨਹੁੰ ਕੱਟਣ ਤੇ ਕਿਹੜਾ ਵਿਸ਼ਵਾਸ ਕੀਤਾ ਜਾਂਦਾ ਹੈ? ਕਿ ਤੁਹਾਡਾ ਧਨ ਘਟ ਜੂਗਾ, ਪਰਿਵਾਰ ਤੇ ਮੁਸੀਬਤ ਆ ਜੂਗੀ, ਕੰਮਕਾਰ ਵਿੱਚ ਰੁਕਾਵਟ ਆਏਗੀ ਜਾਂ ਕੋਈ ਮੌਤ ਦੀ ਖਬਰ ਸੁਣਨ ਨੂੰ ਮਿਲੇਗੀ? ਹਾਂਜੀ, ਚਲੋ ਬੱਚਾ, ਵੈਰੀ ਗੁੱਡ। 12ਵੀਂ ਦੇ ਲਈ ਕੀ ਉੱਤਰ ਹੋਏਗਾ? ਐਂਡ ਪਲੀਜ਼ ਪ੍ਰਸ਼ਨ ਦਾ ਨੰਬਰ ਜ਼ਰੂਰ ਪਾ ਦਿਆ ਕਰੋ ਜੀ। ਮੇਰੇ ਕੋਲੋਂ ਥੋੜਾ ਜਿਹਾ ਕੰਪੈਰੀਟਿਵਲੀ ਲੇਟ ਆਨਸਰ ਆ ਰਹੇ ਨੇ ਤੁਹਾਡੇ, ਮਤਲਬ ਤੁਸੀਂ ਪਹਿਲਾਂ ਪਾ ਦਿੰਦੇ ਹੋ, ਸ਼ਾਇਦ YouTube ਤੇ ਥੋੜਾ ਲੈਗ ਜ਼ਿਆਦਾ ਹੈ। 12ਵੀਂ ਲਈ A, B, C ਤਿੰਨ ਉੱਤਰ ਆਏ। ਜਿਨ੍ਹਾਂ ਨੇ ਵੀ ਆਨਸਰ A ਕੀਤਾ, ਯਾਨੀ ਕਿ ਧਨ ਘਟੇਗਾ, ਉਹਨਾਂ ਦਾ ਆਨਸਰ ਸਹੀ ਹੈ। ਅੱਗੇ ਦੇਖਦੇ ਹਾਂ ਜੀ 13ਵਾਂ ਪ੍ਰਸ਼ਨ, ਪੰਜਾਬੀ ਸੱਭਿਆਚਾਰ ਵਿੱਚ ਕਿਹੜਾ ਵਿਸ਼ਵਾਸ ਚੰਗਾ ਮੰਨਿਆ ਜਾਂਦਾ ਹੈ? ਕਾਲੀ ਗਾਂ ਨੂੰ ਘਰ ਵਿੱਚ ਰੱਖਣਾ, ਇੱਕ ਤੋਂ ਵੱਧ ਨਿੱਛਾਂ ਮਾਰਨਾ, ਸੋਮਵਾਰ ਨੂੰ ਮੰਜੀ ਬੁਣਨਾ ਜਾਂ ਫਿਰ ਘੋੜੀ ਦੇ ਮੱਥੇ ਤੇ ਚਿੱਟਾ ਨਿਸ਼ਾਨ ਹੋਣਾ। ਚਲੋ ਜੀ, ਯੈਸ, 13ਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ? ਓਕੇ, ਸੀ ਆਨਸਰ ਬਿਲਕੁਲ ਠੀਕ ਹੈ, ਸੋਮਵਾਰ ਨੂੰ ਮੰਜੀ ਬੁਣਨਾ। ਅੱਗੇ ਜੀ 14ਵਾਂ ਪ੍ਰਸ਼ਨ, ਪੰਜਾਬੀ ਸੱਭਿਆਚਾਰ ਵਿੱਚ ਪਹਾੜ ਵੱਲ ਸਫ਼ਰ ਕਰਨਾ ਕਿਸ ਦਿਨ ਮਾੜਾ ਮੰਨਿਆ ਜਾਂਦਾ ਹੈ? ਸੋਮਵਾਰ, ਮੰਗਲਵਾਰ, ਸ਼ਨੀਵਾਰ, ਵੀਰਵਾਰ। 14ਵੇਂ ਪ੍ਰਸ਼ਨ ਦੇ ਲਈ ਉੱਤਰ, ਪਹਾੜ ਵੱਲ ਸਫ਼ਰ ਕਰਨਾ ਮਾੜਾ ਮੰਨਿਆ ਜਾਂਦਾ ਹੈ ਕਿਸ ਦਿਨ? ਚਲੋ ਜੀ, ਸ਼ਾਬਾਸ਼, ਬਹੁਤ ਵਧੀਆ ਪਰਫਾਰਮ ਕਰਦੇ ਪਏ ਤੁਸੀਂ ਸਾਰੇ, ਵੈਰੀ ਵੈਰੀ ਗੁੱਡ। 14ਵੇਂ ਦੇ ਲਈ ਬੀ ਆਨਸਰ ਆ ਰਿਹਾ ਜੀ, ਯਾਨੀ ਕਿ ਮੰਗਲਵਾਰ ਨੂੰ, ਬਿਲਕੁਲ ਸਹੀ ਹੈ। ਅੱਗੇ ਦੇਖਦੇ ਹਾਂ 15ਵਾਂ ਪ੍ਰਸ਼ਨ, ਸਹੀ ਕਥਨ ਚੁਣੋ। ਵਹਿਮ ਭਰਮ ਅਤੇ ਵਿਸ਼ਵਾਸ ਇੱਕ ਦੂਸਰੇ ਤੇ ਟਿਕੇ ਹੋਏ ਹਨ। ਵਹਿਮ ਭਰਮ ਅਤੇ ਵਿਸ਼ਵਾਸ ਅੰਤਰ ਵਿਰੋਧੀ ਹਨ। ਉਪਰੋਕਤ ਯਾਨੀ ਕਿ ਵਹਿਮ ਭਰਮ ਤੇ ਵਿਸ਼ਵਾਸ, ਇਹਨਾਂ ਦਾ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ ਹੈ, ਜਾਂ ਫਿਰ ਇਹਨਾਂ ਸਭ ਦਾ ਇੱਕੋ ਹੀ ਅਰਥ ਨਿਕਲਦਾ ਹੈ। 15ਵੇਂ ਪ੍ਰਸ਼ਨ ਦੇ ਲਈ ਸਹੀ ਕਥਨ ਚੁਣੋ ਤੇ ਦੱਸੋ।
ਹਾਂਜੀ ਜੀ, 15ਵੇਂ ਦੇ ਲਈ ਇਹ ਉੱਤਰ ਆ ਰਿਹਾ ਹੈ, ਬਿਲਕੁਲ ਠੀਕ ਹੈ। ਵਹਿਮ, ਭਰਮ ਅਤੇ ਵਿਸ਼ਵਾਸ ਇੱਕ ਦੂਸਰੇ ਉੱਪਰ ਟਿਕੇ ਹੁੰਦੇ ਹਨ। Very good. ਚਲੋ ਜੀ, ਅੱਗੇ 16ਵਾਂ ਪ੍ਰਸ਼ਨ, ਲੋਕ ਵਿਸ਼ਵਾਸਾਂ ਦੇ ਪਰੰਪਰਾਗਤ ਹੋਣ ਦਾ ਕੀ ਸਬੂਤ ਹੈ? ਸਮੂਹ ਦੀ ਮਲਕੀਅਤ, ਤਰਕ ਮੁਕਤਤਾ, ਸੀਨਾ ਬਸੀਨਾ ਤੁਰੇ ਆਉਣਾ ਜਾਂ ਫਿਰ ਲੋਕ ਮਨ। ਪਰੰਪਰਾਗਤ ਹੋਣ ਦਾ ਸਬੂਤ ਇਹ ਤੁਹਾਨੂੰ ਪ੍ਰਸ਼ਨ ਤੋਂ ਹੀ ਪਤਾ ਚੱਲ ਰਿਹਾ ਹੋਣਾ ਹੈ, ਹੈ ਨਾ ਜੀ? 16ਵੇਂ ਦੇ ਲਈ ਕੀ ਉੱਤਰ ਲਗਾਇਆ ਤੁਸੀਂ? ਚਲੋ ਜੀ, ਸੀ ਆਨਸਰ ਆ ਰਿਹਾ ਹੈ, ਸੀਨਾ ਬਸੀਨਾ ਤੁਰੇ ਆਉਣਾ, ਬਿਲਕੁਲ ਠੀਕ ਉੱਤਰ ਹੈ ਜੀ ਸੀ। ਅੱਗੇ 17ਵਾਂ ਪ੍ਰਸ਼ਨ, ਕੁਝ ਹਾਲੀ ਦਾ ਕੁਝ ਪਾਲੀ ਦਾ, ਕੁਝ ਚਿੜੀ ਜਨੌਰ ਦੀ ਭਾਲੀ ਦਾ, ਇਹਦੇ ਵਿੱਚੋਂ ਦੀ ਇਹਨਾਂ ਸਤਰਾਂ ਤੋਂ ਕਿਹੜਾ ਵਿਸ਼ਵਾਸ ਉਜਾਗਰ ਹੋ ਰਿਹਾ ਹੈ? ਆਰਥਿਕ ਨਾ ਬਰਾਬਰੀ, ਕਿਸਾਨਾਂ ਦੀ ਮਾੜੀ ਦੁਰਦਸ਼ਾ, ਪੰਛੀਆਂ ਨੂੰ ਦਾਨ ਕਰਨ ਵਾਲੇ ਜਾਂ ਫਿਰ ਵਾਹ ਵਰੋਲੇ ਤੋਂ ਅਨਾਜ ਨੂੰ ਬਚਾਉਣ ਦਾ। ਹਾਂਜੀ, ਅੱਜ ਆਪਾਂ ਜਿਹੜਾ ਲਾਸਟ ਦੇ ਉੱਪਰ ਐਕਸਟਰਾ ਫੈਕਟ ਕਰਾਂਗੇ, ਉਸ ਦੇ ਵਿੱਚ ਅਸੀਂ ਕਾਵ ਰੂਪ ਦੇਖਾਂਗੇ ਹੇਅਰ ਆ, ਠੀਕ ਹੈ ਜੀ, ਸਭ ਤੋਂ ਅਖੀਰ ਦੇ ਉੱਪਰ ਜਿਹੜਾ ਐਕਸਟਰਾ ਫੈਕਟਸ ਮੈਂ ਤੁਹਾਨੂੰ ਦੱਸੀ ਦਾ ਨਾ ਬੋਨਸ ਪੁਆਇੰਟ ਉਹਦੇ ਵਿੱਚ, ਠੀਕ ਹੈ। 17ਵੇਂ ਦੇ ਲਈ ਡੀ ਉੱਤਰ ਆ ਗਿਆ, ਬਿਲਕੁਲ ਵਾਵਰੋਲੇ ਤੋਂ ਅਨਾਜ ਨੂੰ ਬਚਾਉਣਾ, ਗੁੱਡ ਵਨ। ਅੱਗੇ 18ਵਾਂ ਪ੍ਰਸ਼ਨ, ਪੰਜਾਬੀ ਸੱਭਿਆਚਾਰ ਵਿੱਚ ਕਿਸ ਬੱਚੇ ਦਾ ਮੂੰਹ 12 ਸਾਲ ਤੱਕ ਪਿਤਾ ਨਹੀਂ ਸੀ ਦੇਖਦਾ? ਜੋ ਮੂਲ ਨਛੱਤਰ ਹੇਠ ਜਨਮੇ, ਜੋ ਮੰਗਲ ਗ੍ਰਹਿ ਦੇ ਹੇਠ ਜਨਮੇ, ਜੋ ਸ਼ਨੀ ਗ੍ਰਹਿ ਦੇ ਹੇਠ ਜਨਮੇ ਜਾਂ ਫਿਰ ਜੋ ਮਾਂਗਲਿਕ ਹੋਵੇ। ਹਾਂਜੀ, ਇਹ ਚੀਜ਼ਾਂ ਤੁਸੀਂ ਨਾ ਜਦੋਂ ਆਪਾਂ ਪੰਜਾਬੀ ਦੇ ਕਿੱਸੇ ਕਰਦੇ ਹਾਂ ਤਾਂ ਕਿੱਸਿਆਂ 'ਚ ਤੁਸੀਂ ਬੜੀਆਂ ਸੁਣੀਆਂ ਹੋਣੀਆਂ ਕਿ 12 ਸਾਲ ਦੇ ਲਈ ਉਹਨੂੰ ਭੋਰੇ 'ਚ ਪਾ ਦਿੱਤਾ, ਨਦੀ ਵਿੱਚ ਹੀ ਰੋੜ ਕੇ ਸੁੱਟ ਦਿੱਤਾ, ਐਦਾਂ ਦੀਆਂ ਚੀਜ਼ਾਂ, ਹਨਾ? ਤਾਂ ਇਹ ਕਿਉਂ ਹੁੰਦਾ ਸੀ? ਪਿਤਾ ਨੇ ਦੇਖਣਾ ਨਹੀਂ 12 ਸਾਲ ਮੂੰਹ ਕਿਹੜੇ ਬੱਚੇ ਦਾ? ਵੈਰੀ ਗੁੱਡ ਕਮਲਾ ਜੀ, ਤੁਹਾਡਾ ਬਿਲਕੁਲ ਸਹੀ ਉੱਤਰ ਹੈ, ਜਿਹੜਾ ਮੂਲ ਨਛੱਤਰ ਦੇ ਹੇਠ ਜਨਮਦਾ ਹੈ। ਓਕੇ, ਅੱਗੇ 19ਵਾਂ ਪ੍ਰਸ਼ਨ, ਕਿਹੜਾ ਵਹਿਮ ਭਰਮ ਪ੍ਰਸੂਤ ਦੀ ਪੀੜਾ ਘਟਾਉਣ ਲਈ ਪ੍ਰਸਿੱਧ ਹੈ? ਔਰਤਾਂ ਦੀ ਪਰਾਂਦੀ ਦੀਆਂ ਗੰਢਾਂ ਬੰਨ੍ਹ ਦਿਓ, ਮੰਜੀ ਦੀ ਦੋਣ ਕੱਸ ਦਿਓ, ਘਰ ਦੇ ਸਾਰੇ ਤਾਲੇ ਖੋਲ ਦਿਓ ਜਾਂ ਫਿਰ ਝਾੜੂ ਨੂੰ ਮੰਜੇ ਹੇਠ ਰੱਖੋ। ਕਹਿੰਦੇ ਕਿ ਉਸ ਟਾਈਮ ਫਿਰ ਜਿਹੜੀਆਂ ਲੇਬਰ ਪੇਨ ਹੁੰਦੀ ਆ ਉਹ ਘਟ ਜਾਂਦੀ ਹੈ। ਹਾਂਜੀ, ਕਿਹੜਾ ਵਹਿਮ ਹੈ ਜੀ? ਸ਼ਾਬਾਸ਼, ਚਲੋ 19ਵੇਂ ਦੇ ਲਈ ਹਾਂਜੀ, ਕੁਐਸਚਨ ਦਾ ਨੰਬਰ ਪਾਓ ਪਲੀਜ਼ ਨਾਲ, ਪਤਾ ਨਹੀਂ ਚੱਲਦਾ ਤੁਸੀਂ ਕਿਹਦਾ ਆਨਸਰ ਕਰ ਰਹੇ ਹੋ। 19ਵੇਂ ਦੇ ਲਈ I guess A, B, C ਤਿੰਨ ਤਰ੍ਹਾਂ ਦੇ ਉੱਤਰ ਆਏ। ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ, ਯਾਨੀ ਕਿ ਘਰ ਦੇ ਸਾਰੇ ਤਾਲੇ ਖੋਲ ਦੇਣਾ, ਉਹ ਠੀਕ ਹੈ। ਓਕੇ ਬੱਚਾ, ਲੇਬਰ ਪੇਨ ਹੁੰਦਾ ਇਹ। Okay, after that question number 20, ਢੋਲਾ ਲੋਕ ਗੀਤ ਦਾ ਸੰਬੰਧ ਕਿਸ ਇਲਾਕੇ ਨਾਲ ਹੈ? ਲਾਹੌਰ, ਸਾਂਦਲਬਾਰ, ਬਲੋਚਿਸਤਾਨ ਜਾਂ ਫਿਰ ਪੁਆਧ ਦਾ ਇਲਾਕਾ? ਹਾਂਜੀ ਬਲਜੀਤ ਜੀ, labour pain, when a female deliver a baby, yes, the pain prior to that, ਇਹਨਾਂ ਨੂੰ ਕਹਿੰਦੇ ਨੇ, right? I hope you get it now. ਠੀਕ, ਚਲੋ ਸੀ ਔਰ ਬੀ ਦੋ ਉੱਤਰ ਆਏ ਨੇ ਜੀ। ਇਸ ਦਾ ਉੱਤਰ ਹੈ ਪੁਆਧ, ਯਾਨੀ ਕਿ ਡੀ ਉੱਤਰ ਠੀਕ ਹੈ। ਹੁਣ ਆਪਾਂ ਗੱਲ ਕਰਦੇ ਆ ਅੱਜ ਦੇ ਬੋਨਸ ਪੁਆਇੰਟ ਦੀ। ਅੱਜ ਦੇ ਬੋਨਸ ਪੁਆਇੰਟ ਦੇ ਵਿੱਚ ਅਸੀਂ ਦੇਖਣਾ ਹੈ ਲੋਕ ਕਾਵਿ ਰੂਪ ਹੇਅਰਾ। ਠੀਕ ਹੈ ਜੀ। ਪਹਿਲੀ ਗੱਲ ਕਿ ਇਹ ਕਿਹੜਾ ਕਾਵਿ ਰੂਪ ਹੈ, ਕਿਹੜੇ ਇਲਾਕੇ ਦਾ? ਤਾਂ ਇਹ ਮਲਵਈ ਕਾਵਿ ਰੂਪ ਹੈਗਾ ਤੇ ਇਹਨੂੰ ਹੇਅਰੇ ਨੂੰ ਇੱਕ ਹੋਰ ਨਾਮ ਦੇ ਨਾਲ ਜਾਣਦੇ ਨੇ, ਇਸ ਨੂੰ ਹੇਹਾ ਵੀ ਕਿਹਾ ਜਾਂਦਾ ਹੈ। ਇਹਦਾ ਮਤਲਬ ਕੀ ਹੁੰਦਾ ਹੈ? ਕਾਮ ਉਤੇਜਨਾ। ਠੀਕ ਜੀ, ਸ਼ਾਬਦਿਕ ਅਰਥ। ਓਕੇ, ਹੁਣ ਇਹਦੇ ਵਿੱਚ ਜਿਹੜੀ ਕੁੜੀ ਹੈ ਉਹ ਸੰਬੋਧਨੀ ਸ਼ੈਲੀ ਦੇ ਵਿੱਚ ਦੂਸਰੀ ਧਿਰ ਨੂੰ ਆਪਣਾ ਪੈਗਾਮ ਭੇਜਦੀ ਹੈ ਤੇ ਇਹ ਵਿਆਹ ਦੇ ਸਮੇਂ ਗਾਇਆ ਜਾਣ ਵਾਲਾ ਗੀਤ ਹੁੰਦਾ ਹੈ ਜੀ। ਬੜਾ ਗੁੰਝਲਦਾਰ ਜਿਹਾ ਰੂਪ ਹੁੰਦਾ ਇਹ ਕਾਵਿ ਰੂਪ। ਇਹਨੂੰ ਕਿੱਦਾਂ ਗਾਉਂਦੇ ਨੇ? ਇਸ ਨੂੰ ਉੱਚੀ ਹੇਕ ਦੇ ਵਿੱਚ ਗਾਇਆ ਜਾਂਦਾ ਆ ਤੇ ਵੱਖਰੇ ਅੰਦਾਜ਼ ਦੇ ਨਾਲ। ਜਿਵੇਂ ਕਿ ਐਗਜ਼ਾਮਪਲ ਤੁਸੀਂ ਹੇਰਾ ਦੀ ਲੈ ਸਕਦੇ ਹੋ, ਮੇਰੀ ਵੇਖੋਗੀ ਜੀਜਾ ਆਰਸੀ, ਤੇਰੀ ਖੋ ਗਈ ਵੇ ਮਾਂ। ਮੈਮ ਖੋ ਗਈ ਮਤਲਬ ਕਿ ਖੋ ਗਈ ਵਾਲੀ ਗੱਲ ਹੈ, ਠੀਕ ਹੈ। ਮੇਰੀ ਵੇ ਖੋ ਗਈ ਜੀਜਾ ਆਰਸੀ, ਤੇਰੀ ਖੋ ਗਈ ਵੇ ਮਾਂ, ਆਪਾਂ ਦੋਨੇ ਟੋਲੀਏ, ਤੂੰ ਕਰ ਛਤਰੀ ਦੀ ਵੇ ਭੋਂਦੂਆ ਕੰਨ ਕਰੀ ਛਾਂ। ਠੀਕ, ਤਾਂ ਇਹ ਹੇਰੇ ਦੀ ਐਗਜ਼ਾਮਪਲ ਹੈ। ਹੁਣ ਤੁਸੀਂ ਸਾਰਿਆਂ ਨੇ ਮੈਨੂੰ ਆਪਣੇ ਮਾਰਕਸ ਦੱਸੇ ਨੇ। ਕੀ ਅੱਜ ਐਦਾਂ ਦੇ ਵਿਦਿਆਰਥੀ ਹੈਗੇ ਆ ਜਿਨ੍ਹਾਂ ਦੇ ਮਾਰਕਸ 19 ਔਰ 20 ਆਏ ਹੋਣ? 19 ਜਾਂ 20 ਨੰਬਰ ਆਏ ਨੇ ਜੀ ਕਿਸੇ ਦੇ? ਓਕੇ, 15, 16, 17 ਆਲਮੋਸਟ ਆ ਰਹੇ ਨੇ। ਤਾਂ ਬੱਚੇ, ਜਿਹੜੇ ਵੀ ਵਿਦਿਆਰਥੀਆਂ ਦੇ 15, 16, 17 ਨੰਬਰ ਆ ਰਹੇ ਨੇ ਨਾ, ਤੁਸੀਂ ਇੱਕ ਚੀਜ਼ ਮੇਰੀ ਨੋਟ ਕਰੋ ਕਿ ਤੁਹਾਨੂੰ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਲੋਕਧਾਰਾ ਨੂੰ ਡਿਟੇਲ ਦੇ ਵਿੱਚ ਕਰਨ ਦੀ ਜ਼ਰੂਰਤ ਹੈ, ਠੀਕ ਹੈ। ਤੁਹਾਨੂੰ ਥਿਅਰੀ ਕਰਨ ਦੀ ਜ਼ਰੂਰਤ ਹੈ। ਤਾਂ ਪਲੀਜ਼ ਕੋਸ਼ਿਸ਼ ਕਰੋ ਕਿ ਕਿਤੋਂ ਵੀ ਇਹਦੀ ਥਿਅਰੀ ਕਰੋ, ਬਹੁਤ ਜ਼ਿਆਦਾ ਡਿਟੇਲ ਵਾਲੀ। ਉੱਪਰੋਂ ਉੱਪਰੋਂ ਥਿਅਰੀ ਕਰਕੇ ਗੱਲ ਨਹੀਂ ਬਣਨੀ, ਠੀਕ ਹੈ ਜੀ। ਤੇ ਇਹਦੇ ਨਾਲ ਫਿਰ ਤੁਹਾਡੇ ਪੇਪਰ ਦੇ ਵਿੱਚ ਘੱਟੋ ਘੱਟ ਵੀ 4 ਤੋਂ 5 ਕੁਐਸਚਨ ਆ ਜਾਣਗੇ।
ਐਗਜ਼ੈਕਟਲੀ ਫੈਜ਼ੀਆ ਜੀ, ਜਦੋਂ ਆਪਣੇ ਸੌਖੇ ਕੁਐਸਚਨਸ ਵੀ ਗਲਤ ਹੁੰਦੇ ਆ ਨਾ ਬੱਚਾ, ਉਹ ਸਿਰਫ ਇਸ ਕਰਕੇ ਹੁੰਦੇ ਨੇ ਕਿਉਂਕਿ ਅਸੀਂ ਪ੍ਰਸ਼ਨ ਉੱਤਰ ਯਾਦ ਕੀਤੇ ਹੁੰਦੇ ਨੇ। ਅਸੀਂ ਕਦੀ ਵੀ ਉਹਦੀ ਥਿਉਰੀ ਨੂੰ ਨਹੀਂ ਪੜ੍ਹਦੇ, ਅਸੀਂ ਉਹਦੀ ਡਿਟੇਲ ਦੇ ਵਿੱਚ ਨਹੀਂ ਜਾਂਦੇ, ਠੀਕ ਹੈ? ਸਮਝ ਰਹੇ ਹੋ? ਤੇ ਜਦੋਂ ਤੱਕ ਤੁਸੀਂ, ਮੈਂ ਤੁਹਾਨੂੰ ਹਰ ਵਾਰ ਕਹਿੰਦੀ ਆ, ਕੁਐਸਚਨ ਆਨਸਰ ਲਗਾਉਣਾ ਬਹੁਤ ਵਧੀਆ, ਬਹੁਤ ਬਹੁਤ ਵਧੀਆ, ਪਰ ਕਦੋਂ? ਜਦੋਂ ਤੁਸੀਂ ਰਿਵੀਜ਼ਨ ਦੇ ਪਰਪਸ ਦੇ ਨਾਲ ਕਰ ਰਹੇ ਹੋ। ਜੇ ਤੁਸੀਂ ਸੋਚੋ ਕਿ ਸਾਡਾ ਸਿਲੇਬਸ ਹੀ MCQ ਦੇ ਨਾਲ ਕਵਰ ਹੋ ਜਾਊਗਾ, ਉਹ ਚਾਹੇ ਤੁਸੀਂ 1 ਲੱਖ ਤੋਂ ਵੀ ਜ਼ਿਆਦਾ MCQ ਦੇਖ ਲਓ, ਤੁਹਾਡਾ ਸਿਲੇਬਸ ਕਵਰ ਨਹੀਂ ਹੋਣਾ, ਤੁਹਾਡਾ ਬੇਸ ਕਲੀਅਰ ਨਹੀਂ ਹੋਣਾ, ਠੀਕ ਹੈ? ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਹਰ ਚੀਜ਼ ਦੀ ਥਿਉਰੀ ਵੱਲ ਜ਼ਰੂਰ ਜ਼ਰੂਰ ਜਾਇਆ ਕਰੋ, ਠੀਕ ਹੈ ਜੀ? ਪਲੀਜ਼, ਬਹੁਤ ਇੰਪੋਰਟੈਂਟ ਹੈ। UGC level ਤੱਕ ਦੀਆਂ ਬੁੱਕਸ ਪੜ੍ਹੋ। ਐਂਡ ਮੈਨੂੰ ਪਤਾ ਹੈ, ਬੁੱਕਸ ਦੇ ਵਿੱਚ ਜਦੋਂ ਕਰਵਾਇਆ ਜਾਂਦਾ ਹੈ ਨਾ, ਤੇ ਬੜੀ ਐਦਾਂ ਦੀ ਟਿਪੀਕਲ ਜਿਹੀ ਲੈਂਗੁਏਜ ਹੁੰਦੀ ਹੈ ਜਿਹੜੀ ਸਾਨੂੰ ਸਮਝ ਦੇ ਵਿੱਚ ਨਹੀਂ ਆਉਂਦੀ, ਹੈ ਨਾ? ਤਾਂ ਕੱਲੇ MCQs ਨਾ ਕਰੋ ਗੁਰਦੀਪ ਗੋਲਡੀ ਜੀ, ਮੈਂ ਉਹੀ ਕਹਿ ਰਹੀ ਹਾਂ, ਕੱਲੇ MCQs ਨਾ ਕਰੋ। ਉਹਦੇ ਨਾਲ ਪੇਪਰ ਦੇ ਵਿੱਚ ਤੁਹਾਡੀ ਸਿਰਫ ਇਹ ਹੈ ਕਿ ਚੰਗੇ ਨੰਬਰ ਆ ਜਾਣਗੇ, ਪਰ ਜੇ ਤੁਸੀਂ ਕਹੋ ਨਾ ਸਿਲੈਕਸ਼ਨ ਹੋ ਜੂਗੀ, ਮੈਰਿਟ ਵਿੱਚ ਆਣਾ, ਉਹ ਥਿਉਰੀ ਕੀਤੇ ਬਿਨਾ ਤੁਹਾਡਾ ਪਾਰ ਉਤਾਰਾ ਨਹੀਂ ਹੋ ਸਕਦਾ, ਸਮਝ ਰਹੇ ਹੋ? ਐਗਜ਼ੈਕਟਲੀ। ਇਸ ਕਰਕੇ ਪਲੀਜ਼ ਟਰਾਈ ਕਰੋ ਕਿ ਤੁਸੀਂ ਡਿਟੇਲ ਦੇ ਵਿੱਚ ਥਿਉਰੀ ਕਰੋ। ਔਰ ਜਿਹੜੇ ਵੀ ਵਿਦਿਆਰਥੀ UGC ਦੀ ਤਿਆਰੀ ਕਰਦੇ ਪਏ ਹੈ, ਅਗਰ ਉਹ ਥਿਉਰੀ ਬੈਚ ਲੈਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਡਿਟੇਲ ਦੇ ਵਿੱਚ ਥਿਉਰੀ ਕਰਵਾਈ ਜਾਂਦੀ ਹੈ। ਤੇ ਇਹ ਵਾਲਾ ਨੰਬਰ ਤੁਸੀਂ ਨੋਟ ਕਰ ਲਓ, 6280492562, ਠੀਕ ਹੈ ਜੀ? ਜਿੱਦਾਂ ਅਗਰ ਤੁਸੀਂ ਇੰਗਲਿਸ਼, ਸੌਰੀ, ਇੰਗਲਿਸ਼ ਕਹਿ ਰਹੀ ਹਾਂ, ਜੇ ਤੁਸੀਂ ETT ਦੀ ਤਿਆਰੀ ਕਰ ਰਹੇ ਹੋ, DSSSB ਦਾ ਤੁਹਾਡਾ ਪੇਪਰ ਹੈ, TGT ਦਾ ਪੇਪਰ ਹੈ, UGC ਦਾ ਪੇਪਰ ਹੈ, ਤਾਂ ਫੋਰ ਸ਼ੋਰ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰਕੇ ਥਿਉਰੀ ਬੈਚ ਲੈ ਸਕਦੇ ਹੋ। ਐਂਡ ਇੱਕ ਚੀਜ਼ ਹੋਰ, ਤੁਹਾਡੇ ਵਿੱਚੋਂ ਵਿਦਿਆਰਥੀ ਕਿਤਾਬਾਂ ਦੇ ਬਾਰੇ ਪੁੱਛ ਰਹੇ ਨੇ। ਦੇਖੋ ਬੱਚਾ, ਕੋਈ ਵੀ ਇੱਕ ਕਿਤਾਬ, ਈਵਨ ਪੰਜ ਕਿਤਾਬਾਂ ਵੀ ਤੁਹਾਨੂੰ ਪੇਪਰ ਦੀ ਤਿਆਰੀ ਨਹੀਂ ਕਰਵਾ ਸਕਦੀਆਂ। ਬਹੁਤ ਸਾਰੀਆਂ ਥਾਵਾਂ ਤੋਂ ਤੁਹਾਨੂੰ ਫੈਕਟਸ ਲੈਣੇ ਪੈਂਦੇ ਨੇ। ਕਾਫੀ ਜ਼ਿਆਦਾ ਰਿਸਰਚ ਕਰਕੇ ਤੁਸੀਂ ਤਿਆਰੀ ਕਰੋਗੇ ਤਾਂ ਹੀ ਗੱਲ ਬਣਦੀ ਹੈ, ਠੀਕ ਹੈ ਜੀ? ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਕਿ ਕਿਸੇ ਦੀ ਗਾਈਡਲਾਈਨਸ ਦੇ ਅੰਡਰ, ਕਿਸੇ ਦੀ ਗਾਈਡੈਂਸ ਦੇ ਅੰਡਰ ਤੁਸੀਂ ਤਿਆਰੀ ਕਰ ਪਾਓ। ਓਕੇ ਜੀ, ਚਲੋ ਠੀਕ ਹੈ। ਹੁਣ ਅਸੀਂ ਕੱਲ੍ਹ ਮਿਲਾਂਗੇ ਸੇਮ ਟਾਈਮ ਤੇ 9 ਵਜੇ ਸਾਡੇ 8ਵੇਂ ਮੌਕ ਟੈਸਟ ਦੇ ਨਾਲ ਪੰਜਾਬੀ ਸੱਭਿਆਚਾਰ ਅਤੇ ਲੋਕਧਾਰਾ ਦੇ ਬਾਰੇ ਦੇ ਵਿੱਚ, ਠੀਕ ਜੀ? ਓਕੇ, ਤਾਂ ਅੱਜ ਦਾ ਸੈਸ਼ਨ ਆਪਾਂ ਇੱਥੇ ਓਵਰ ਕਰਦੇ ਹਾਂ। Thank you so very much, and ਜਾਂਦੇ ਜਾਂਦੇ ਸੈਸ਼ਨ ਨੂੰ ਲਾਈਕ ਜ਼ਰੂਰ ਕਰਕੇ ਜਾਣਾ, ਓਕੇ? ਤਾਂ ਹੀ ਇੱਕ ਪਰਸਨ ਨੂੰ ਮੋਟੀਵੇਸ਼ਨ ਮਿਲੇਗੀ ਕਿ ਉਹ ਤੁਹਾਡੇ ਲਈ ਹੋਰ ਮਿਹਨਤ ਕਰੇ, ਓਕੇ? ਤੇ ਤੁਹਾਡਾ ਫਿਰ ਫਰਜ਼ ਬਣਦਾ ਹੈ ਕਿ ਤੁਸੀਂ ਐਟਲੀਸਟ ਆਪਣਾ ਇੱਕ ਕਾਈਂਡ ਜੈਸਚਰ ਜ਼ਰੂਰ ਦਿਖਾਓ that we respect ਕਿ ਤੁਸੀਂ ਸਾਨੂੰ ਕਲਾਸ ਦਿੱਤੀ, ਰਾਈਟ? ਜਸਟ ਐਨਾ ਕੁ ਹੀ ਇੱਕ ਟੀਚਰ ਨੂੰ ਚਾਹੀਦਾ ਹੁੰਦਾ, ਇਸ ਤੋਂ ਜ਼ਿਆਦਾ ਨਹੀਂ। Okay, thank you so very much. ਜਿਨ੍ਹਾਂ ਨੇ ਡਿਟੇਲ ਵੀਡੀਓਜ਼ ਦੇਖਣੀ ਹੈ, ਉਹ ਸਾਡੀ ਪਲੇਲਿਸਟ ਦੇ ਵਿੱਚ ਚਲੇ ਜਾਣਾ। ਪਲੇਲਿਸਟ ਦੇ ਵਿੱਚ ਨਾ ਤੁਹਾਨੂੰ ਸੂਫੀ ਕਾਵਿ, ਗੁਰਮਤਿ ਕਾਵਿ ਐਂਡ ਆਧੁਨਿਕ ਕਾਵਿ, ਇਹਨਾਂ ਦੀਆਂ ਅਲੱਗ-ਅਲੱਗ ਪਲੇਲਿਸਟ ਮਿਲ ਜਾਣਗੀਆਂ। ਇਹਦੇ ਵਿੱਚੋਂ ਦੀ ਤੁਸੀਂ ਆਪਣੀਆਂ